ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਹੋਰ ਸਭ ਠੀਕ ਠਾਕ ਹੈ? ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਅੱਜ ਵਾਸ਼ਿੰਗ ਕਾ ਤੀਜਾ ਦਿਨ ਹੋ ਗਿਆ। ਟਰੈਕਟਰ ਰਹਿ ਗਿਆ ਤਾ ਬਾਈ ਕੱਲ੍ਹ ਹੌਲੈਂਡ, ਤੇ ਧਾਰਾਂ ਧੂਰਾਂ ਦਾ ਕੰਮ ਹੋ ਗਿਆ ਤਾ ਚੰਦੇਸਰ ਨੂੰ। ਆਪਾਂ ਚਲੇ ਗਏ ਤੇ ਵਿਆਹ। ਧਾਰਾਂ ਧੂਰਾਂ ਕਢਾਈਆਂ ਇਸਨੇ, ਮਤਲਬ ਕੱਢੀਆਂ ਆਪ। ਟਰਾਲਾ ਧੋਇਆ ਗਿਆ ਬਾਈ। ਟਰਾਲੇ ਦਾ ਬਾਈ ਇੱਕ ਤਾਂ ਯੋ ਕੰਮ ਹੋਣਾ, ਯੋ ਪਲੇਟ ਨਵੀਂ ਲੱਗਣੀ ਆ ਪੱਟ ਕੇ। ਪਲੇਟ ਆਪਾਂ ਲਿਆਏ ਤੇ ਨੂਰ ਮਹਿਲ ਤੇ। ਬਾਕੀ ਇੱਕ ਟਾਇਰ ਅਦਲਾ ਬਦਲੀ ਕਰਨੇ ਆ। ਅੱਜ ਆਪਾਂ ਸਾਰਾ ਦਿਨ ਟਰਾਲੇ ਪਰੋਂ ਹੈ 2 ਵਜੇ ਤੱਕ। ਬਰਾਤ ਮਾ ਜਾਂਦੇ ਨਹੀਂ ਆਪਾਂ, ਸ਼ਾਮ ਨੂੰ ਪਾਰਟੀ ਹੈ, ਪਾਰਟੀ ਮੇਂ ਜਾਏਂਗੇ। ਪੂਰੇ ਪੂਰੇ ਬੰਦੇ ਜਾਏਂਗੇ ਬਾਈ ਬਰਾਤ ਮਾ, 11-12 ਬੰਦੇ ਜਾਏਂਗੇ। ਕਿਹਾ ਚੰਦੇਸਰ ਨੂੰ, ਮਖਾਂ ਪਾਣੀ ਪਾਣੀ ਮਾਰ ਦੇ, ਸਰਫ ਨਾ ਮਾਰੀਂ, ਸਰਵਿਸ ਵਾਲਾ ਮੁੰਡਾ ਆਵੇਗਾ ਕੱਲ੍ਹ ਨੂੰ। ਗਲੇ ਸਰਵਿਸ ਹੋ ਜਾਏਗੀ, ਗਲੇ ਟਰਾਲੇ ਦਾ ਵੈਲਡਿੰਗ ਵੁਲਡਿੰਗ ਦਾ ਕੰਮ ਨਿਬੜ ਜਾਏਗਾ। ਮੈਂ ਲਿਆਵਾਂ ਬਾਈ ਟਾਇਰ ਬਦਲਾ ਕੇ, ਗਲੇ ਉਹ ਪਲੇਟ ਲਵਾ ਕੇ ਲਿਆਵਾਂ, ਚੰਦੇਸਰ ਧੋ ਦੇਗਾ ਤਰਪਾਲਾਂ, ਗਲੇ ਬੇੜਾ ਧੋ ਦੇਗਾ ਸਾਰਾ। ਕੋਈ ਛੋਟੀ ਟਰਾਲੀ ਦੀ ਤਰਪਾਲ ਪਈ ਹੈ। ਬੇੜੇ ਮਾ ਗਾਰਾ ਹੋ ਗਿਆ ਜੀ, ਗਾਰਾ ਗੂਰਾ ਤਾਰ ਦੇਗਾ ਸਾਰਾ, ਚੰਗੀ ਤਰ੍ਹਾਂ ਧੋ ਦੇਗਾ ਗੇਟ ਗੂਟ ਕੇ ਤਲੇ ਤੇ, ਮੂਹਰੇ ਦੇਹਲੀ ਦੂਹਲੀ। ਬਾਕੀ ਸਮਾਨ ਰੱਖ ਦੇਗਾ ਬਾਈ ਸਾਰਾ ਜਿਹੜਾ ਪਿਆ ਬਾਹਰ। ਫਿਰ ਕੱਲ੍ਹ ਨੂੰ ਕਰਾਂਗੇ ਆਪਾਂ ਪਾਣੀ ਸਟਾਰਟ, ਅੱਜ ਨਹੀਂ ਕਰਦੇ। ਜੇ ਆਪਾਂ ਅੱਜ ਪਾਣੀ ਸਟਾਰਟ ਕਰਾਂ, ਆਪਣਾ ਕੰਮ ਰਹਿ ਜਾ। ਆਇਓ ਜਿਹੜਾ ਸਮਾਨ ਬਾਹਰ ਪਿਆ ਆਪਣਾ। ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਿਓ ਬਾਈ, ਦੱਬ ਕੇ ਸਪੋਰਟ ਕਰੋ ਚੈਨਲ ਕੀ ਆਪਣੇ ਕੀ। 7:30 ਕਾ ਟਾਈਮ ਹੋ ਗਿਆ, 8 ਕੁ ਵਜੇ ਬੁਲਾਇਆ ਅਜੈਬ ਨੇ ਆਪਾਂ ਨੂੰ, ਟਾਇਰਾਂ ਵਾਲੇ ਨੇ। ਹੌਲੈਂਡ ਮਾ ਤੇ ਗਾਰਾ ਬਹੁਤ ਨਿਕਲ ਰਿਹਾ, ਚੀਕ ਜਾਂ ਗੁੱਦਾਂ ਮਾ ਤੇ ਗੁੱਦ ਲੱਗੀ ਵੀ ਹੈ। ਮੇਰਾ ਵੀ ਮਨ ਹੈ ਮੋਟਾ ਮੋਟਾ ਪਾਣੀ ਮਾਰ ਦੇ ਦੋਏ ਚੀਜ਼ਾਂ ਪਰ। ਇਸਕਾ ਵੈਲਡਿੰਗ ਵੁਲਡਿੰਗ ਹੋਣਾ, ਇਸਕੀ ਸਰਵਿਸ ਹੋਣੀ ਹੈ, ਇੱਕ ਉਹ ਪੌੜੀ ਪੱਟ ਕੇ ਆਪਾਂ ਨੇ ਪਿੱਛੇ ਕਰਾਣੀ ਹੈ। ਇਹ 855 ਮਾ ਚਲੀ ਜਾਇਆ ਕਰਦੀ, ਹੌਲੈਂਡ ਮਾ ਨਹੀਂ ਚੱਲਦੀ, ਉਰੇ ਟਾਇਰ ਫਸ ਜਾ, ਇਹਨੂੰ ਯੋ ਉਰੇ ਲਵਾਉਣਾ ਪੱਟ ਕੇ। ਯੋ ਕੰਮ ਹੈ ਬਾਈ ਅੱਜ ਕਰਾਵਾਂ। ਪਹਿਲਾਂ ਟਾਇਰਾਂ ਵਾਲੇ ਪਾ ਚਲਾਂ, ਫਿਰ ਘਨੌਰ ਵੈਲਡਿੰਗ ਵਾਲੇ ਪਾ ਚਲਾਂ, ਇੱਕ ਟਰੈਕਟਰ ਕੀ ਡੈਕ ਸਮਰਾਣੀ ਹੈ। ਪਹੁੰਚ ਗਏ ਬਾਈ ਅਜੈਬ ਕੀ ਦੁਕਾਨ ਮਾ। ਯੋ ਟਾਇਰ ਅੰਦਰ ਹੋ ਜਾਏਗਾ, ਉਹ ਬਾਹਰ ਹੋ ਜਾਏਗਾ। ਐਤਕੀਂ ਕੰਮ ਆਪਣਾ ਇਸ ਤਰ੍ਹਾਂ ਚੱਲ ਜਾਏਗਾ। ਟਾਇਰ ਇਸ ਤਰ੍ਹਾਂ ਬਦਲ ਕੇ ਰੀਮਾਂ ਸਮੇਤ, ਅੱਗੇ ਨੂੰ ਰੀਮਾਂ ਮਾ ਤੇ ਕੱਢ ਕੇ ਕਰਾਂਗੇ। ਅਜੈਬ ਟਾਇਰ ਪੈਂਚਰ।
ਇਹ ਵੀ ਬਦਲਨੇ ਆ ਬਾਈ ਆਪਾਂ ਨੂੰ। ਇਹਨਾਂ ਪਰ 3630 ਲਿਖਾਣਾ, ਇਹਨਾਂ ਪਰ ਲਿਖਿਆ ਵਾ ਸਵਰਾਜ 855। ਬਾਈ ਵਾਲੀ ਫੋਟੋ ਵੀ ਦੇਖेंगे, ਜੇ ਉਹਨੇ ਚੇਂਜ ਕਰ ਦੀ ਉਹ ਤਾਂ ਠੀਕ ਹੈ, ਥੋੜ੍ਹੀ ਜਿਹੀ ਪਟ ਗਈ। ਯੋ ਉਰੇ ਤੇ ਪਟ ਗਈ ਫੋਟੋ। ਪੁੱਛ ਲਿਆ ਜੇ ਐਤਕੀ ਸੀਜ਼ਨ ਲਾ ਗਈ ਠੀਕ ਹੈ, ਨਹੀਂ ਫਿਰ ਅੱਗੇ ਨੂੰ ਬਦਲਾ ਲੇਂਗੇ। ਜੇ ਉਹਨੇ ਬਦਲੀ ਅੱਜ, ਬਦਲਾ ਵੀ ਲੇਂਗੇ। ਉਸੀ ਇਹ ਕਰਮ ਖਾ ਰਹੇ ਆ ਬਾਈ ਆਪਾਂ। ਸਾਰਾ ਕੁਝ ਛੱਡ ਗਿਆ ਵਿਚਾਰਾ ਆਪਣੇ ਪਾਸ, ਆਪਾਂ ਨੂੰ ਦੇ ਗਿਆ। ਖੁਲਾਵਾਂ ਬਾਈ ਟਾਇਰ। ਮਸ਼ੀਨਰੀ ਜੁੱਗੀ ਆਰਾਮਦਾਰੀ ਤੋਂ ਬਹੁਤ ਹੈ ਬਾਈ। ਪਰਲਾ ਕਰ ਵੀ ਦਿਆ ਬਾਈ ਟਾਇਰ ਅੰਦਰ ਬਾਹਰ।
ਉਹ ਜਿਹੜੀ ਮਸ਼ੀਨ ਦੀ ਹੈ।
ਇਸ ਮਾ ਮਤਲਬ ਉਰੇ ਰੰਗ ਹੋਇਆ ਵਾ, ਉਸ ਪਰ ਰੰਗ ਉਤਰਿਆ ਵਾ, ਮਤਲਬ ਅੰਦਰਲੇ ਰਿਮ ਪਾ ਦਿਖਾਵਾਂ ਤੁਹਾਨੂੰ। ਬਾਈ ਮਸ਼ੀਨਰੀ ਦਾ ਟਾਈਮ ਰਹਿ ਗਿਆ। ਇੱਧਰਲਾ 160-60 ਪਾਉਂਡ ਹਵਾ ਕਰਦੀ ਦੋਵੇਂ ਟਾਇਰਾਂ ਮਾ, ਬਦਲ ਦੇ। ਪਰ ਰਾਡ ਗੈਲ ਹੱਥ ਮਾਰਨਾ ਰਹਿ ਰਿਹਾ। ਕਰਾ ਲਏ ਬਈ ਟਾਇਰ, ਘਨੌਰ ਆ ਗਏ ਬਿੱਟੂ ਨਾ ਵਾ। ਹੋ ਗਿਆ ਘੰਟਾ ਡੇਢ ਘੰਟਾ ਆਇਆ ਨੂੰ, ਟਾਈਮ ਲੱਗ ਗਿਆ ਬਹੁਤ। ਟੈਂਕਰ ਕੀ ਰਿਪੇਅਰ ਕਰ ਰਹੇ ਤੇ ਡੀਜ਼ਲ ਵਾਲੇ ਕੀ, ਥੱਲੇ ਇਸਕੇ ਚੱਦਰ ਲਾਈ ਹੈ। ਪੱਟ ਦੀ ਪਈ ਉਹ ਚੱਦਰ ਜੀ। ਮਾੜੀ ਜਿਹੀ ਅਣਗਹਿਲੀ ਮੈਂ ਕਿੱਡਾ ਕੰਮ ਕਰਿਆ। ਚਬੱਚੇ ਮੈਂ ਫਸ ਗਈ ਤੀ ਉਹ ਜੀਰੀ ਵੱਢਦੇ ਵੇ। ਇੱਕ ਬਾਈ ਉਹ ਆਪਾਂ ਨੇ ਪੌੜੀ ਪਿੱਛੇ ਕਰਾਣੀ ਹੈ। ਇਹ ਟਾਇਰ ਫਸਾ, ਟਾਇਰ ਵੱਢੀ ਜਾ, ਜੋ ਪਿੱਛੇ ਕਰਾ ਦੇਂਗੇ ਉਰੇ। ਇੱਕ ਉਹ ਪਿੱਛੇ ਬੱਤਰਾ ਜਿਹਾ ਟੁੱਟਿਆ ਵਾ, ਉਹ ਲਵਾਉਣਾ। ਦੇਖ ਲਿਓ ਜੀ, ਲਿਆਓ ਫਿਰ ਨਵੀਂ। ਹੋਰ ਮੈਨੂੰ ਪਤਾ। ਯੋ ਗਿਰਿਆ ਵਾ ਪਰਲਾ, ਇਹ ਲਾਣਾ ਨਵਾਂ। ਨਿਬੜ ਗਿਆ ਟਰਾਲੀ ਦਾ ਕੰਮ ਬਾਈ ਆਪਣਾ। ਪਿਛਲੀ ਪਲੇਟ ਮਿਲੀ ਨਹੀਂ ਹੈ, ਉਹ ਪਟਵਾ ਕੇ ਦੋ ਇੱਕ ਸਾਰ ਕੀਆਂ ਕਰ ਦੀਆਂ। ਪੌੜੀ ਵੀ ਕਰਵਾ ਦੀ ਪਿੱਛੇ, ਸਾਈਡ ਵਾਲੀ ਪਲੇਟ ਵੀ ਹੋ ਗਈ, ਜਾਲੀ ਉਹੀ ਲਾ ਦੀ ਪੁਰਾਣੀ। ਇੱਧਰ ਆ ਗਏ ਕੋਹਿਨੂਰ ਵੀਰ ਵਾ, ਟੇਪ ਕਰਾਣੀ ਹੈ ਮਗਰਾਡਾਂ ਨੂੰ। ਇੱਕ ਉਰੇ ਯੂਟਿਊਬ ਚੈਨਲ ਲਿਖਾਣਾ ਆਪਾਂ ਨੇ ਛਤਰੀ ਪਰ, ਇੱਕ ਉਹ ਟਰਾਲੇ ਪਰ 855 ਲਿਖਿਆ ਵਾ ਸਵਰਾਜ, ਇੱਕ ਸਾਈਡ 3630 ਕਰਾਣਾ, newhollend3630। ਲੱਗ ਗਿਆ ਬਾਈ ਆਪਣਾ ਨੰਬਰ।
ਸਿੱਧਾ ਲਿਆਵਾਂ ਜੀ? ਲਿਖਿਆ ਗਿਆ ਬਾਈ YouTube channel ਦਾ ਨਾਮ ਆਪਣੇ ਦਾ Amna bhangu 3630। ਮਗਰਾੜ ਵੀ ਹੋ ਗਏ। ਕਈ ਸਾਲ ਹੋ ਗਏ ਬਾਈ ਪਾਂਦੇ ਨੂੰ ਬਾਈ ਮੈਨੂੰ। ਮੈਂ ਕਿਹਾ 2012 ਕਾ ਆ ਰਿਹਾ ਮੈਂ। ਬਾਕੀ ਮਾੜੀ ਮੋਟੀ ਕੋਈ ਭੁੱਲ ਚੁੱਕ ਹੋ ਸਕਾ। ਯੋ ਆਪਾਂ ਨੇ ਬਿਨ ਸ਼ੈਂਪੂ ਤੇ ਲਾਇਆ ਬਾਈ, ਇੱਧਰਲਾ ਸ਼ੈਂਪੂ ਗੈਲ ਲਾਇਆ ਮਗਰਾੜ, ਤਜਰਬਾ ਕਰਕੇ ਦੇਖेंगे। ਇੱਧਰ ਬਾਈ ਆਪਣੀ ਇੰਸਟਾਗ੍ਰਾਮ ਆਈਡੀ ਆ ਜਾਏਗੀ, Amna bhangu 855। ਇੱਕ ਸਟਿੱਕਰ ਲਵਾਉਣਾ ਆਪਾਂ ਨੇ ਪਿੱਛੇ, ਪੂਰੇ ਬਕਸੇ ਕੇ ਉੱਪਰ ਲਵਾਉਣਾ। ਬਸ ਦੋਏ ਮਗਰਾਟ ਹੋ ਗਏ, ਚੈਨਲਾਂ ਕੇ ਨਾਮ ਹੋ ਗਏ ਆਪਣੇ, ਇੱਕ ਪਿੱਛੇ ਲਵਾਉਣਾ। ਲਿਖਿਆ ਗਿਆ ਬਾਈ newhollend 3630। ਪਰਾਂ ਸਵਰਾਜ 855 ਹੋ ਗਿਆ। ਇੱਧਰ ਆਪਣਾ Amna bhangu 3630 ਹੋ ਗਿਆ। ਮਗਰਾੜਾਂ ਨੂੰ ਟੇਪ ਲੱਗ ਗਈ, ਬਿੱਟਾਂ ਨੂੰ ਵੱਜ ਗਿਆ ਰੰਗ ਬਾਈ, ਫੁਆਰ ਜੀ ਮਾਰਦੀ। ਇੱਧਰ ਹੋ ਗਿਆ ਆਪਣਾ 855 ਇੰਸਟਾਗ੍ਰਾਮ ਆਈਡੀ। ਇੱਧਰ ਸਵਰਾਜ ਤਾਂ ਆਪਾਂ ਨੇ ਪਹਿਲਾਂ ਪਰਲੀ ਸਾਈਡ ਲਵਾਣੇ ਕਾ ਮਨ ਤਾ, ਹੁਣ ਇੱਧਰ ਆਪਾਂ ਨੇ ਸਵਰਾਜ ਕਰ ਦਿਆ। ਇੱਕ ਸਾਰ ਹੋ ਗਏ, ਇੰਸਟਾਗ੍ਰਾਮ ਆਈਡੀ ਵੀ ਇੱਧਰ ਹੋ ਗਈ, ਸਵਰਾਜ ਵੀ ਇੱਧਰ ਹੋ ਗਿਆ। ਪਿੱਛੇ ਸਟਿੱਕਰ ਲਾਣਾ ਕਰ ਦਿਆ ਬਾਈ ਕੈਂਸਲ, ਬਾਈ ਕਹ ਰਹਿਣ ਦੇ, ਕੋਈ ਫਾਇਦਾ ਨਹੀਂ ਹੈ ਫਾਲਤੂ ਚੀਜ਼ਾਂ ਦਾ। ਚਲਾਂ ਬਾਈ, ਆਪਾਂ ਨੇ ਕਰਾਣੀ ਹੈ ਡੈਕ ਠੀਕ। ਡੈਕ ਵਾਲੇ ਪਾ ਖੜਾ ਕੇ ਚਲਾਂ ਬਾਈ ਆਪਾਂ ਘਰਾਂ ਨੂੰ। ਟਰੈਕਟਰ ਲੈ ਜੀਗਾ ਧਿਆਨ ਨਾਲ। ਹੁਣ ਹੋ ਗਿਆ ਵਿਆਹ ਦਾ ਟਾਈਮ, 2:30 ਵੱਜ ਗਏ, ਫੋਨ ਆ ਗਿਆ ਘਰਾਂ ਦੇ, ਚਲਾਂ ਬਾਈ।